ਤੇ ਅੱਜ ਤੁਹਾਨੂੰ ਜਿਸ ਸਟਾਲ ਤੇ ਲੈ ਕੇ ਆਏ ਆ ਸੁਆਣੀ, ਜਿਹੜੇ ਕਿ ਘਰੇਲੂ ਔਰਤਾਂ ਦੇ ਘਰ ਵਿੱਚ ਤਿਆਰ ਕੀਤੇ ਜਾਂਦੇ ਆ, ਜਿਹੜੇ ਕਿ ਬਿਨਾਂ ਕੈਮੀਕਲ ਰਹਿਤ ਚਟਨੀਆਂ, ਮੁਰੱਬੇ ਤੁਸੀਂ ਦੇਖ ਸਕਦੇ ਹੋ ਅਤੇ ਵੱਖ-ਵੱਖ ਤਰ੍ਹਾਂ ਦੇ ਜੂਸ, ਪਾਪੜ, ਵੜੀਆਂ, ਸ਼ੁੱਧ ਤੇਲ ਵਾਲੀਆਂ ਹਲਦੀ ਦੀ ਮਿਰਚਾਂ ਆਦਿ ਜਿਹੜਾ ਤਿਆਰ ਕਰਦੇ ਆ।
ਸਾਡਾ ਇੱਕ ਲੇਡੀਜ਼ ਦਾ ਸੈਲਫ ਹੈਲਪ ਗਰੁੱਪ ਹੈ, ਜਿਸ ਦਾ ਨਾਮ ਅਸੀਂ ਰੱਖਿਆ ਹੈ ਜੀ ਸੁਆਣੀ ਸੈਲਫ ਹੈਲਪ ਗਰੁੱਪ, ਜਿਸ ਦੇ ਵਿੱਚ ਸਾਡੇ ਦਸ ਮੈਂਬਰ ਆ, ਜੋ ਕਿ ਰਲ ਕੇ ਅਸੀਂ ਘਰ ਦੇ ਵਿੱਚ ਅਚਾਰ, ਮੁਰੱਬੇ, ਚਟਨੀਆਂ ਦਾ ਕੰਮ ਕਰ ਰਹੇ ਹਾਂ। ਤਰ੍ਹਾਂ ਤਰ੍ਹਾਂ ਦੇ ਅਚਾਰ, ਮੁਰੱਬੇ, ਚਟਨੀਆਂ ਬਣਾ ਰਹੇ ਹਾਂ, ਜੋ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਜਾਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਅਸੀਂ ਸੇਲ ਕਰਦੇ ਹਾਂ।
ਇਹ ਲਗਾਇਆ ਵਾ ਆਪਣਾ ਜਿਹੜੇ ਅਚਾਰ ਤੇ ਜਾਂ ਜਿਹੜੇ ਮੁਰੱਬੇ ਜਿਹੜਾ ਰੱਖਿਆ ਵਾ, ਤੇ ਜਦੋਂ ਸ਼ੁਰੂਆਤ ਕੀਤੀ ਸੀ, ਕਿੰਨੇ ਚਿਰ ਤੋਂ ਸ਼ੁਰੂਆਤ ਕੀਤੀ ਤੇ ਹੁਣ ਜਿਹੜਾ ਤੁਸੀਂ ਲਾਉਂਦੇ ਹੋ, ਕਿੰਨੇ ਤਰ੍ਹਾਂ ਦਾ ਜਿਹੜਾ ਤੁਸੀਂ ਅਚਾਰ ਜਿਹੜਾ ਤੇ ਚਟਨੀਆਂ ਤਿਆਰ ਕਰਦੇ ਹੋ?
ਅਚਾਰ ਅਸੀਂ ਬਣਾ ਰਹੇ ਹਾਂ, ਜਿਹਦੇ ਵਿੱਚ ਕਿ ਕੋਈ ਵੀ ਕੈਮੀਕਲ ਯੂਜ਼ ਨਹੀਂ ਅਸੀਂ ਕਰਦੇ, ਇਹਨੂੰ ਬਿਲਕੁਲ ਹੀ ਨੇਚਰਲੀ ਅਸੀਂ ਜਿੱਦਾਂ ਕਿ ਆਪਣੀਆਂ ਪੁਰਾਣੀਆਂ ਬੀਬੀਆਂ, ਨਾਨੀਆਂ, ਦਾਦੀਆਂ ਬਣਾਉਂਦੀਆਂ ਸੀ, ਸੇਮ ਆਈਡੀਆ ਲੈ ਕੇ ਅਸੀਂ ਉਹੀ ਜਿਹੜਾ ਇਹ ਪ੍ਰੋਡਕਟ ਬਣਾ ਰਹੇ ਹਾਂ ਜੀ। ਤੇ ਇਸ ਤਰ੍ਹਾਂ ਆ ਕਿ ਪਹਿਲਾਂ ਸਾਡੇ ਸਿਰਫ ਇਹ ਕਿ ਅੰਬ ਦੇ ਅਚਾਰ ਤੋਂ ਸ਼ੁਰੂਆਤ ਕਰਦੇ ਹੁੰਦੇ ਸੀ ਕਿ ਅੰਬ ਦਾ ਅਚਾਰ ਘਰਾਂ 'ਚ ਬਣਾ ਲਿਆ। ਇਸੇ ਤਰ੍ਹਾਂ ਹੁਣ ਅਸੀਂ ਕੱਚੀ ਹਲਦੀ ਦਾ ਅਚਾਰ ਬਣਾਇਆ ਆ, ਠੀਕ ਹੈ ਜੀ, ਸੁਹੰਜਣੇ ਦਾ ਅਚਾਰ ਬਣਾਇਆ ਵਾ, ਜਿਹਦਾ ਕਿ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ। ਇਹ ਸਿਹਤ ਦੇ ਪੱਖੋਂ ਵੀ ਸਾਡੇ ਵਾਸਤੇ ਬਹੁਤ ਲਾਭਦਾਇਕ ਹੈਗੇ ਆ।
ਉਹ 'ਚ ਮਸਾਲੇ ਵਗੈਰਾ ਪਾ ਕੇ ਨਾਰਮਲ ਅਚਾਰ ਬਣਾਉਂਦੇ ਹੋ ਤੇ ਖਾਣ ਵਿੱਚ ਕਿੰਨਾ ਕੁ ਟੇਸਟ ਹੁੰਦਾ? ਕਿਸੇ ਕਿਸਮ ਦੀ ਕੋਈ ਇਹਦੇ ਵਿੱਚ ਕੋਈ ਕਹ ਲਓ ਕੈਮੀਕਲ ਦੀ ਵਰਤੋਂ ਕੀਤੀ ਜਾਂਦੀ ਜਾਂ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਅ, ਨੁਕਸਾਨ ਤਾਂ ਨਹੀਂ ਹੁੰਦਾ ਚੀਜ਼ ਨੂੰ ਲੈ ਕੇ?
ਪਹਿਲਾਂ ਇਹ ਬੋਲ ਚੁੱਕੇ ਹਾਂ ਕਿ ਸਾਡੇ ਜਿਹੜੇ ਘਰੇਲੂ ਪੱਧਰ ਤੇ ਅਸੀਂ ਬਣਾ ਰਹੇ ਹਾਂ ਤੇ ਬਹੁਤ ਵਧੀਆ ਬਣਾ ਰਹੇ ਹਾਂ। ਇਹਦੇ ਵਿੱਚ ਈਵਨ ਕਿ ਅਸੀਂ ਸਿਰਕਾ ਵੀ ਨਹੀਂ ਯੂਜ਼ ਕਰਦੇ ਔਰ ਸੁਹੰਜਣੇ ਦੀ ਵਧੀਆ ਜੜ ਲੈਂਦੇ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜੇ ਕਿਸਾਨ ਆ ਉਹ ਖੇਤੀ ਕਰ ਰਹੇ ਆ। ਇਹਦੇ ਨਾਲ ਇੱਕ ਤਾਂ ਕਿਸਾਨਾਂ ਦਾ ਪ੍ਰੋਫਿਟ ਵੀ ਹੋ ਰਿਹਾ ਕਿ ਉਹਨਾਂ ਕੋਲ ਅਸੀਂ ਖਰੀਦਦੇ ਹਾਂ ਔਰ ਦੂਸਰਾ ਸਾਡੀ ਵੀ ਇਨਕਮ ਵੱਧ ਰਹੀ ਹੈ। ਅਸੀਂ ਇਹਨੂੰ ਬਣਾ ਕੇ ਅਚਾਰ ਦੇ ਰੂਪ 'ਚ ਇਹਨੂੰ ਜਿਹੜਾ ਵਾ ਸੇਲ ਕਰਦੇ ਹਾਂ। ਪੰਤਾਲੀ ਤੋਂ ਪਲੱਸ ਵੈਰਾਈਟੀਆਂ, ਜਿਹਦੇ ਵਿੱਚ ਖੱਟੇ ਮਿੱਠੇ ਅਚਾਰ ਹੋ ਗਏ, ਚਟਨੀਆਂ ਹੋ ਗਈਆਂ, ਸਕੈਸ਼ ਹੋ ਗਿਆ, ਜੂਸ, ਸ਼ਰਬਤ, ਇਹ ਸਾਰੇ ਜਿਹੜੇ ਅਸੀਂ ਤਿਆਰ ਕਰ ਰਹੇ ਹਾਂ। ਮਿਹਨਤ ਤਾਂ ਆਉਂਦੀ ਆ, ਕੋਈ ਵੀ ਕੰਮ ਬਿਨਾਂ ਮਿਹਨਤ ਤੋਂ ਤੇ ਹੁੰਦਾ ਹੀ ਨਹੀਂ ਹੈ ਜੀ। ਇਹ 'ਚ ਅਸੀਂ ਬਿਲਕੁਲ ਹੀ ਨਾਰਮਲ ਲਾਈਟ ਮਸਾਲੇ ਪਾਉਂਦੇ ਹਾਂ ਕਿ ਜਿਹੜਾ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਵੀ ਜਿਹੜਾ ਕਿ ਇਹਨੂੰ ਹਰ ਇੱਕ ਖਾ ਸਕੇ। ਇਹ ਨਹੀਂ ਕਿ ਜ਼ਿਆਦਾ ਮਿਰਚ ਮਸਾਲੇ ਆਪਾਂ ਤੇਜ਼ ਕਰਾਂਗੇ ਇਹਦੇ ਵਿੱਚ, ਬਿਲਕੁਲ ਲਾਈਟਲੀ ਅਸੀਂ ਜਿਹੜਾ ਇਹਨੂੰ ਤਿਆਰ ਕਰਦੇ ਹਾਂ। ਅੱਜ ਕੱਲ ਕੰਪਨੀਆਂ ਦੇ ਅਚਾਰ ਲੈ ਕੇ ਆਪਾਂ ਘਰਾਂ 'ਚ ਇਹ ਜ਼ਿਆਦਾਤਰ ਯੂਜ਼ ਕਰਦੇ ਹਾਂ ਕਿ ਟਾਈਮ ਹੀ ਨਹੀਂ ਹੈਗਾ। ਹਰ ਇੱਕ ਅੱਜ ਕੱਲ ਸਾਰੀ ਲੇਡੀਜ਼ ਵੀ ਅੱਜ ਕੱਲ ਸਾਰੀਆਂ ਘਰ ਤੋਂ ਬਾਹਰ ਨਿਕਲ ਕੇ ਕੰਮ ਕਰਦੀਆਂ। ਇਸ ਕਰਕੇ ਅਸੀਂ ਆਪਣੇ ਇਸੇ ਹੀ ਪੁਰਾਣੇ ਕਲਚਰ ਨੂੰ ਜਿਹੜਾ ਅੱਗੇ ਲੈ ਕੇ ਆਏ ਆ ਕਿ ਇੱਕ ਵਧੀਆ ਚੀਜ਼ ਤੇ ਸਾਫ਼ ਸੁਥਰੀ ਚੀਜ਼ ਜਿਹੜੀ ਆ ਉਹ ਸਾਰਿਆਂ ਨੂੰ ਦਿੱਤੀ ਜਾਵੇ। ਆਪਣੇ ਅਹ, ਕੰਮ ਦੇ ਆ ਮਾਲਿਕ ਆ ਜੀ। ਸਾਨੂੰ ਇਦਾਂ ਹੁੰਦਾ ਵਾ ਕਿ ਅਸੀਂ ਭਾਵੇਂ ਦਸ ਰੁਪਏ ਕਮਾ ਲਈਏ, ਉਹ ਵੀ ਸਾਡੇ ਹਜ਼ਾਰਾਂ ਵਰਗੇ ਹੋ ਜਾਂਦੇ ਆ ਕਿ ਅਸੀਂ ਘਰ ਬੈਠੇ ਆਰਾਮ ਦੇ ਨਾਲ ਜਿਹੜਾ ਇਹ ਕਮਾਈ ਅਸੀਂ ਕਰ ਰਹੀਆਂ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ amritsar ਦੀਆਂ, ਜਿੱਥੇ ਕਿ ਖੇਤਰੀ ਸਰਸ ਮੇਲਾ ਲੱਗਾ ਵਾ। ਤੁਸੀਂ ਦੇਖ ਸਕਦੇ ਹੋ ਸਭ ਤੋਂ ਵੱਡੇ ਇੱਥੇ ਵੱਖ-ਵੱਖ ਤਰ੍ਹਾਂ ਦੇ ਸਟਾਲ ਲੱਗੇ ਨੇ ਤੇ ਅੱਜ ਤੁਹਾਨੂੰ ਜਿਸ ਸਟਾਲ ਤੇ ਲੈ ਕੇ ਆਏ ਆ ਸੁਆਣੀ, ਜਿਹੜੇ ਕਿ ਘਰੇਲੂ ਔਰਤਾਂ ਦੇ ਘਰ ਵਿੱਚ ਤਿਆਰ ਕੀਤੇ ਜਾਂਦੇ ਆ, ਜਿਹੜੇ ਕਿ ਬਿਨਾਂ ਕੈਮੀਕਲ ਰਹਿਤ ਚਟਨੀਆਂ, ਮੁਰੱਬੇ ਤੁਸੀਂ ਦੇਖ ਸਕਦੇ ਹੋ ਅਤੇ ਵੱਖ-ਵੱਖ ਤਰ੍ਹਾਂ ਦੇ ਜੂਸ, ਪਾਪੜ, ਵੜੀਆਂ, ਸ਼ੁੱਧ ਤੇਲ ਵਾਲੀਆਂ ਹਲਦੀ ਦੀ ਮਿਰਚਾਂ ਆਦਿ ਜਿਹੜਾ ਤਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਭੈਣ ਜੀ ਬਟਾਲੇ ਤੋਂ ਆਏ ਨੇ, ਬੜੇ ਫੇਮਸ ਨੇ, ਬੜੇ ਲੰਬੇ ਸਮੇਂ ਤੋਂ ਜਿਹੜੇ ਕਿ ਕੰਮ ਕਰਦੇ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜਿੱਥੇ ਵੀ ਕਿਤੇ ਮੇਲਾ ਲੱਗਦਾ ਵਾ, ਉੱਥੇ ਆਪਣਾ ਜ਼ਰੂਰ ਸਟਾਲ ਲਾਉਂਦੇ ਨੇ। ਗੱਲਬਾਤ ਵੀ ਕਰਾਂਗੇ ਭੈਣ ਜੀ ਦੇ ਨਾਲ ਵੀ, ਪੁੱਛਾਂਗੇ ਵੀ ਕਿੰਨੇ ਲੰਮੇ ਸਮੇਂ ਤੋਂ ਜਿਹੜਾ ਇਹ ਕੰਮ ਕਰਦੇ ਆ ਰਹੇ ਨੇ। ਅ, ਭੈਣ ਜੀ, ਕੀ ਨਾਂ ਕੀ ਤੁਹਾਡਾ ਤੇ ਕਿੰਨੇ ਲੰਮੇ ਸਮੇਂ ਤੋਂ ਤੁਸੀਂ ਜਿਹੜਾ ਇਹ ਅ, ਅਚਾਰ ਬਣਾਉਣ ਦਾ ਕੰਮ ਕਰਦੇ ਆ ਰਹੇ ਹੋ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਸਟਾਲ ਤੇ ਆਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਅਸੀਂ, ਮੇਰਾ ਨਾਮ ਰਣਜੀਤ ਕੌਰ ਹੈ ਜੀ। ਅਸੀਂ ਬਲਾਕ ਬਟਾਲਾ ਦੇ ਪਿੰਡ ਹਰਚਰਨਪੁਰਾ, ਜ਼ਿਲ੍ਹਾ ਗੁਰਦਾਸਪੁਰ ਤੋਂ ਆਏ ਹਾਂ ਜੀ। ਸਾਡਾ ਇੱਕ ਲੇਡੀਜ਼ ਦਾ ਸੈਲਫ ਹੈਲਪ ਗਰੁੱਪ ਹੈ, ਜਿਸ ਦਾ ਨਾਮ ਅਸੀਂ ਰੱਖਿਆ ਹੈ ਜੀ ਸੁਆਣੀ ਸੈਲਫ ਹੈਲਪ ਗਰੁੱਪ, ਜਿਸ ਦੇ ਵਿੱਚ ਸਾਡੇ ਦਸ ਮੈਂਬਰ ਆ, ਜੋ ਕਿ ਰਲ ਕੇ ਅਸੀਂ ਇਹ ਘਰ ਦੇ ਵਿੱਚ ਅਚਾਰ, ਮੁਰੱਬੇ, ਚਟਨੀਆਂ ਦਾ ਕੰਮ ਕਰ ਰਹੇ ਹਾਂ। ਇਸ ਦੀ ਟ੍ਰੇਨਿੰਗ ਜਿਹੜੀ ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ amritsar ਔਰ ਤਰਨਤਾਰਨ ਤੋਂ ਲਈ ਸੀ ਦੋ ਹਜ਼ਾਰ ਗਿਆਰਾਂ ਤੋਂ। ਫਿਰ ਅਸੀਂ ਹੌਲੀ ਹੌਲੀ ਆਪਣਾ ਇੱਕ ਸੈਲਫ ਹੈਲਪ ਗਰੁੱਪ ਬਣਾਇਆ, ਉਹਦੇ ਅੰਦਰ ਅਸੀਂ ਇਹ ਜਿਹੜਾ ਵਾ ਆਪਣਾ ਅਚਾਰ, ਮੁਰੱਬੇ, ਚਟਨੀ ਦਾ ਕੰਮ ਸ਼ੁਰੂ ਕੀਤਾ ਤੇ ਜਿਹਦੇ ਵਿੱਚ ਅਸੀਂ ਤਰ੍ਹਾਂ ਤਰ੍ਹਾਂ ਦੇ ਅਚਾਰ, ਮੁਰੱਬੇ, ਚਟਨੀਆਂ ਬਣਾ ਰਹੇ ਹਾਂ, ਜੋ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਜਾਂ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਅਸੀਂ ਸੇਲ ਕਰਦੇ ਹਾਂ। ਇਹ ਜਿਹੜਾ punjab ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੇ ਅੰਡਰ ਜੋ ਸਰਸ ਮੇਲੇ ਲੱਗਦੇ ਆ, ਉਹਦੇ ਥਰੂ ਅਸੀਂ ਕਮ ਸੇ ਕਮ ਵੀ ਮੈਂ ਅੱਜ ਦਸ ਬਾਰਾਂ ਸਟੇਟਾਂ ਦੇ ਵਿੱਚ ਅਸੀਂ ਜਾ ਕੇ ਆਪਣਾ ਸਟਾਲ ਲਗਾ ਚੁੱਕੇ ਹਾਂ।
ਤੇ ਮੈਨੂੰ ਦੱਸੋ ਭੈਣ ਜੀ ਰਣਜੀਤ ਜੀ, ਜਿਹੜਾ ਤੁਸੀਂ ਇਹ ਲਗਾਇਆ ਵਾ ਆਪਣਾ ਜਿਹੜੇ ਅਚਾਰ ਤੇ ਜਾਂ ਜਿਹੜੇ ਮੁਰੱਬੇ ਵੀ ਰੱਖਿਆ ਵਾ, ਤੇ ਜਦੋਂ ਸ਼ੁਰੂਆਤ ਕੀਤੀ ਸੀ ਕਿੰਨੇ ਚਿਰ ਤੋਂ ਸ਼ੁਰੂਆਤ ਕੀਤੀ ਤੇ ਹੁਣ ਜਿਹੜਾ ਤੁਸੀਂ ਲਾਉਂਦੇ ਹੋ ਕਿੰਨੇ ਤਰ੍ਹਾਂ ਦਾ ਜਿਹੜਾ ਤੁਸੀਂ ਅਚਾਰ ਜਿਹੜਾ ਤੇ ਚਟਨੀਆਂ ਤਿਆਰ ਕਰਦੇ ਹੋ?
ਅਸੀਂ ਭਾਈ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂਆਤ ਕੀਤੀ ਸੀ, ਹੁਣ ਤੱਕ ਸਾਡੇ ਕੋਲ ਪੰਤਾਲੀ ਤੋਂ ਪਲੱਸ ਵੈਰਾਈਟੀਆਂ ਦੇ ਵਿੱਚ ਜਿਹੜੇ ਅਚਾਰ ਅਸੀਂ ਬਣਾ ਰਹੇ ਹਾਂ, ਜਿਹਦੇ ਵਿੱਚ ਕਿ ਕੋਈ ਵੀ ਕੈਮੀਕਲ ਯੂਜ਼ ਨਹੀਂ ਅਸੀਂ ਕਰਦੇ। ਇਹਨੂੰ ਬਿਲਕੁਲ ਹੀ ਨੈਚੁਰਲੀ ਅਸੀਂ ਜਿੱਦਾਂ ਕਿ ਆਪਣੀਆਂ ਪੁਰਾਣੀਆਂ ਬੀਬੀਆਂ, ਨਾਨੀਆਂ, ਦਾਦੀਆਂ ਬਣਾਉਂਦੀਆਂ ਸੀ, ਸੇਮ ਆਈਡੀਆ ਲੈ ਕੇ ਅਸੀਂ ਉਹੀ ਜਿਹੜਾ ਇਹ ਪ੍ਰੋਡਕਟ ਬਣਾ ਰਹੇ ਹਾਂ ਜੀ।
ਅਸੀਂ ਦੇਖਿਆ ਵੀ ਜਿਵੇਂ ਕਹਿੰਦੇ ਵੀ ਰੋਟੀ ਦੇ ਨਾਲ ਅਚਾਰ ਦੀ ਜ਼ਰੂਰ ਵਰਤੋਂ ਕਰਨੀ ਚਾਹੀਦੀ ਆ, ਜਿਹਨਾਂ ਰੋਟੀ ਜਿਹੜੀ ਆ ਪਚ ਜਾਂਦੀ ਆ, ਸਹੀ ਤਰ੍ਹਾਂ ਡਾਈਜੈਸ਼ਨ ਹੋ ਜਾਂਦਾ ਵਾ। ਅੱਜ ਮੇਲੇ ਵਿੱਚ ਆਇਓ, ਲੋਕਾਂ ਦਾ ਕਿੰਨਾ ਕਰੇਜ਼ ਹੈਗਾ ਅਚਾਰ ਨੂੰ ਲੈ ਕੇ ਤੇ ਕਿਹੜਾ ਕਿਹੜਾ ਖਾਸ ਕਰਕੇ ਜਿਹੜੇ ਲੋਕਾਂ ਦੀ ਪਸੰਦ ਬਣੀ ਹੈ ਵੀ ਅਚਾਰ ਜਿਹੜਾ ਇਹ ਲੋਕ ਜ਼ਿਆਦਾ ਪਸੰਦ ਕਰਦੇ ਨੇ ਅਚਾਰ?
ਦੇਖੋ ਭਾਜੀ, ਕਰੇਜ਼ ਤੇ ਇਸ ਤਰ੍ਹਾਂ ਆ ਕਿ ਪਹਿਲਾਂ ਸਾਡੇ ਸਿਰਫ ਇਹ ਕਿ ਅੰਬ ਦੇ ਅਚਾਰ ਤੋਂ ਸ਼ੁਰੂਆਤ ਕਰਦੇ ਹੁੰਦੇ ਸੀ ਕਿ ਅੰਬ ਦਾ ਅਚਾਰ ਘਰਾਂ 'ਚ ਬਣਾ ਲਿਆ। ਇਸੇ ਤਰ੍ਹਾਂ ਹੁਣ ਅਸੀਂ ਕੱਚੀ ਹਲਦੀ ਦਾ ਅਚਾਰ ਬਣਾਇਆ ਆ, ਠੀਕ ਹੈ ਜੀ, ਸੁਹੰਜਣੇ ਦਾ ਅਚਾਰ ਬਣਾਇਆ ਵਾ, ਜਿਹਦਾ ਕਿ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵਾ। ਇਹ ਸਿਹਤ ਦੇ ਪੱਖੋਂ ਵੀ ਸਾਡੇ ਵਾਸਤੇ ਬਹੁਤ ਲਾਭਦਾਇਕ ਹੈਗੇ ਆ। ਕੱਚੀ ਹਲਦੀ ਦਾ ਕੈਂਸਰ ਵਰਗੀ ਬਿਮਾਰੀ ਵੀ ਸਾਡੇ ਸਰੀਰ 'ਚੋਂ ਕਹਿੰਦੇ ਕਿ ਜੜ੍ਹੋਂ ਕੱਢ ਦਿੰਦੀ, ਔਰ ਜਿਹੜਾ ਸੁਹੰਜਣਾ ਵਾ ਉਹ ਵੀ ਇੱਕ ਰਿਚ ਕੈਲਸ਼ੀਅਮ ਦੀ ਜਿਹੜੀ ਆ ਉਹਦੇ ਵਿੱਚ ਭਰਪੂਰ ਮਾਤਰਾ ਪਾਈ ਜਾਂਦੀ ਹੈ, ਜਿਹੜੀ ਕਿ ਸਾਡੇ ਜੋੜਾਂ ਦਰਦਾਂ ਵਾਸਤੇ, ਹੱਡੀਆਂ ਲਈ ਬਹੁਤ ਵਧੀਆ ਹੁੰਦਾ ਹੈ ਜੀ।
ਕਹਿੰਦੇ ਸੁਹੰਜਣਾ ਜਿਹੜਾ ਵਾ ਤਿੰਨ ਸੌ ਬਿਮਾਰੀਆਂ ਨੂੰ ਠੀਕ ਕਰਦਾ ਵਾ, ਜਿਵੇਂ ਤੁਸੀਂ ਗੱਲ ਹੁਣੇ ਕੀਤੀ ਆ। ਕਹਿੰਦੇ ਜੇਕਰ ਸੁਹੰਜਣੇ ਦੇ ਜਿਹੜੇ ਪੱਤੇ ਆ ਉਹ ਇੰਨੇ ਲਾਭਦਾਇਕ ਨੇ, ਜੇਕਰ ਜੜ੍ਹਾਂ ਜਿਹੜੀਆਂ ਜਿੱਥੋਂ ਇਹ ਤਿਆਰ ਹੁੰਦਾ ਵਾ, ਜਿੱਥੋਂ ਇਹ ਬੂਟਾ ਵਾਧਾ ਫੁੱਲਦਾ ਵਾ, ਕਿ ਲੱਗਦਾ ਨਹੀਂ ਵੀ ਜੜ੍ਹਾਂ ਵਿੱਚ ਤੇ ਬਹੁਤ ਜ਼ਿਆਦਾ ਕੈਲਸ਼ੀਅਮ ਦਾ ਬਹੁਤ ਵੱਡੀ ਤਾਦਾਦ ਵਿੱਚ ਜਿਹੜੀਆਂ ਬਿਮਾਰੀਆਂ ਨੂੰ ਦੂਰ ਕਰਨ ਵਾਲੇ ਵਾਸਤੇ ਜਿਹੜਾ ਉਹ 'ਚ ਪ੍ਰੋਟੀਨ ਵਗੈਰਾ ਜ਼ਿਆਦਾ ਹੋਊਗਾ, ਜਿਹੜੀਆਂ ਕਿ ਜੜ੍ਹਾਂ ਇੰਨੀਆਂ ਮਜ਼ਬੂਤ ਹੁੰਦੀਆਂ ਨੇ ਇਹਦੀਆਂ।
ਹਾਂਜੀ ਭਾਜੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਇਹਦੇ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਦੀ ਮਾਤਰਾ ਪਾਈ ਜਾਂਦੀ ਹੈ। ਹੁਣ ਵੱਡੀਆਂ ਵੱਡੀਆਂ ਕੰਪਨੀਆਂ ਤੇ ਮੋਰਿੰਗਾ ਟੀ ਦੇ ਬਣਾਈ ਹੋਈ ਆ ਔਰ ਵਧੀਆ ਉਹ ਰਿਸਪੌਂਸ ਮਿਲ ਰਿਹਾ ਉਹਨਾਂ ਨੂੰ ਵੀ, ਔਰ ਸਾਡੇ ਅਚਾਰ ਨੂੰ ਬਹੁਤ ਜ਼ਿਆਦਾ ਮਿਲ ਰਿਹਾ ਰਿਸਪੌਂਸ। ਸੁਹੰਜਣਾ ਤੇ ਇੱਕ ਨਿਆਮਤ ਆ ਕੁਦਰਤ ਦੀ ਜੀ।
ਤੇ ਮੈਨੂੰ ਇਸ ਵੀ ਸੁਹੰਜਣਾ ਜਿਹੜੇ ਤੁਸੀਂ ਜੜ੍ਹ ਵਰਤਦੇ ਹੋ, ਇਹ ਜੜ੍ਹ ਫਿਰ ਕਿਸ ਤਰ੍ਹਾਂ ਮਿੱਠਾ ਅਚਾਰ ਬਣਾਉਂਦੇ ਹੋ ਕਿ ਜਾਂ ਉਹ 'ਚ ਮਸਾਲੇ ਵਗੈਰਾ ਪਾ ਕੇ ਨੋਰਮਲ ਅਚਾਰ ਬਣਾਉਂਦੇ ਹੋ, ਤੇ ਖਾਣ ਵਿੱਚ ਕਿੰਨਾ ਕੁ ਟੇਸਟ ਹੁੰਦਾ? ਕਿਸੇ ਕਿਸਮ ਦੀ ਕੋਈ ਇਹਦੇ ਵਿੱਚ ਕੋਈ ਕਹਿ ਲਓ ਕੈਮੀਕਲ ਦੀ ਵਰਤੋਂ ਕੀਤੀ ਜਾਂਦੀ ਜਾਂ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਅ, ਨੁਕਸਾਨ ਤਾਂ ਨਹੀਂ ਹੁੰਦਾ ਚੀਜ਼ ਨੂੰ ਲੈ ਕੇ?
ਨਹੀਂ ਸਰ, ਇਹਦਾ ਕੋਈ ਨੁਕਸਾਨ ਨਹੀਂ। ਮੈਂ ਤੁਹਾਨੂੰ ਪਹਿਲਾਂ ਹੀ ਬੋਲ ਚੁੱਕੀ ਹਾਂ ਕਿ ਸਾਡੇ ਜਿਹੜੇ ਘਰੇਲੂ ਪੱਧਰ ਤੇ ਅਸੀਂ ਬਣਾ ਰਹੇ ਹਾਂ ਤੇ ਬਹੁਤ ਵਧੀਆ ਬਣਾ ਰਹੇ ਹਾਂ। ਇਹਦੇ ਵਿੱਚ ਈਵਨ ਕਿ ਅਸੀਂ ਸਿਰਕਾ ਵੀ ਨਹੀਂ ਯੂਜ਼ ਕਰਦੇ ਔਰ ਸੁਹੰਜਣੇ ਦੀ ਵਧੀਆ ਜੜ ਲੈਂਦੇ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜੇ ਕਿਸਾਨ ਆ ਉਹ ਖੇਤੀ ਕਰ ਰਹੇ ਆ। ਇਹਦੇ ਨਾਲ ਇੱਕ ਤਾਂ ਕਿਸਾਨਾਂ ਦਾ ਪ੍ਰੋਫਿਟ ਵੀ ਹੋ ਰਿਹਾ ਕਿ ਉਹਨਾਂ ਕੋਲ ਅਸੀਂ ਖਰੀਦਦੇ ਹਾਂ ਔਰ ਦੂਸਰਾ ਸਾਡੀ ਵੀ ਇਨਕਮ ਵੱਧ ਰਹੀ ਹੈ। ਅਸੀਂ ਇਹਨੂੰ ਬਣਾ ਕੇ ਅਚਾਰ ਦੇ ਰੂਪ 'ਚ ਇਹਨੂੰ ਜਿਹੜਾ ਵਾ ਸੇਲ ਕਰਦੇ ਹਾਂ।
ਕਿੰਨੀ ਕੁ ਮਿਹਨਤ ਲੱਗ ਜਾਂਦੀ ਹੈ ਜੇਕਰ ਗੱਲ ਕਰੀਏ, ਕਿੰਨਾ ਕੁ ਸਟਾਫ ਆ, ਸਵੇਰੇ ਕਿੰਨੇ ਵਜੇ ਉੱਠ ਜਾਂਦੇ ਹੋ, ਕਿਸ ਤਰ੍ਹਾਂ ਸਾਰਾ ਰੂਟੀਨ ਦੇ ਨਾਲ ਜਿਹੜਾ ਅਚਾਰ ਤਿਆਰ ਕਰਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਇਕੱਲਾ ਅਚਾਰ ਹੀ ਤਿਆਰ ਕਰਦੇ ਹੋ? ਜਿਵੇਂ ਅਸੀਂ ਦੇਖਿਆ ਕਿ ਜਾਂ ਮਿੱਠਾ ਅਚਾਰ ਜਿਹੜਾ ਹੁੰਦਾ ਅੱਜਕੱਲ੍ਹ ਅਸੀਂ ਦੇਖਦੇ ਬੱਚੇ ਬਹੁਤ ਪਸੰਦ ਕਰਦੇ ਨੇ, ਉਸ ਤਰ੍ਹਾਂ ਦੇ ਅਚਾਰ ਵੀ ਅੱਗੋਂ ਤਿਆਰ ਹੁੰਦੇ ਨੇ?
ਹਾਂਜੀ ਸਰ, ਅਸੀਂ ਮਿੱਠੇ ਅਚਾਰ ਵੀ ਤਿਆਰ ਕਰਦੇ ਹਾਂ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਸਾਡੇ ਤੋਂ ਪੰਤਾਲੀ ਤੋਂ ਪਲੱਸ ਵੈਰਾਈਟੀਆਂ, ਜਿਹਦੇ ਵਿੱਚ ਖੱਟੇ ਮਿੱਠੇ ਅਚਾਰ ਹੋ ਗਏ, ਚਟਨੀਆਂ ਹੋ ਗਈਆਂ, ਸਕੈਸ਼ ਹੋ ਗਿਆ, ਜੂਸ, ਸ਼ਰਬਤ, ਇਹ ਸਾਰੇ ਜਿਹੜੇ ਅਸੀਂ ਇਹ ਤਿਆਰ ਕਰ ਰਹੇ ਹਾਂ। ਮਿਹਨਤ ਤਾਂ ਆਉਂਦੀ ਆ, ਕੋਈ ਵੀ ਕੰਮ ਬਿਨਾਂ ਮਿਹਨਤ ਤੋਂ ਤੇ ਹੁੰਦਾ ਹੀ ਨਹੀਂ ਆ ਜੀ। ਸਾਡਾ ਉੱਠਣ ਦਾ ਟਾਈਮ ਹੁੰਦਾ, ਸੌਣ ਦਾ ਕੋਈ ਟਾਈਮ ਨਹੀਂ ਆ ਜੀ।
ਪਰ ਕੀ ਲੱਗਦਾ ਨਹੀਂ ਸਰਕਾਰ ਨੇ ਤੁਹਾਨੂੰ ਇੱਕ ਵਧੀਆ ਉਪਰਾਲਾ ਦਿੱਤਾ ਵਾ, ਇੱਕ ਵਧੀਆ ਰੋਜ਼ਗਾਰ ਦਿੱਤਾ ਵਾ? ਛੋਟਾ ਜਿਹਾ ਤੁਸੀਂ ਆਪਣਾ ਜਿਹੜਾ ਕਿ ਚਾਰ ਪੰਜ ਭੈਣਾਂ ਨਾਲ ਇੱਕ ਕਾਰੋਬਾਰ ਸ਼ੁਰੂ ਕੀਤਾ ਸੀ, ਅੱਜ ਸੌ ਗੁਣਾ ਵੱਧ ਫੁੱਲ ਕੇ ਤੁਹਾਡਾ ਜਿਹੜਾ ਕਾਰੋਬਾਰ ਆ ਬੜੀ ਦੂਰ ਤੱਕ ਚੱਲ ਗਿਆ। ਜਿਵੇਂ ਦੱਸਿਆ ਤੁਸੀਂ, ਹੁਣ ਤੱਕ ਕਈ ਜਿਹੜੇ ਇਸ ਤਰ੍ਹਾਂ ਦੇ ਸਰਕਾਰੀ ਜਿਹੜੇ ਮੇਲੇ ਨੇ, ਸਰਸ ਮੇਲੇ, ਉਹ ਤੁਸੀਂ ਲਾ ਚੁੱਕੇ ਹੋ ਹੁਣ ਤੱਕ।
ਹਾਂਜੀ ਸਰ, ਇਹ ਤਾਂ ਇੱਕ ਜਿਹੜੀ ਨੈਸ਼ਨਲ ਰੂਰਲ ਲਿਵਿਡ ਮਿਸ਼ਨ ਆਇਆ ਹੋਇਆ, ਇਹਦੇ ਅੰਦਰ ਜਿਸ ਤਰ੍ਹਾਂ ਕਿ ਆਪਾਂ ਅਲੱਗ-ਅਲੱਗ ਹੁਣ ਸਟੇਟਾਂ ਦੇ ਵਿੱਚ ਇਹ ਚੱਲ ਰਿਹਾ ਤੇ ਬਹੁਤ ਵਧੀਆ ਸਕੀਮ ਹੈ ਕਿ ਜਿਹੜੀ ਇੱਕ ਘਰੇਲੂ ਲੇਡੀ ਘਰ ਦੇ ਅੰਦਰ ਹੀ ਸੀਮਿਤ ਰਹਿੰਦੀ ਸੀ, ਉਹ ਅੱਜ ਆਪਣਾ ਬਾਹਰ ਜਾ ਕੇ ਆਪਣੇ ਬਣਾ ਕੇ ਆਪਣੀ ਹਸਤਕਲਾ ਜਿਹੜੀ ਉਹ ਪੇਸ਼ ਕਰਨ ਦੇ ਨਾਲ ਨਾਲ ਉਹਦਾ ਕੌਨਫੀਡੈਂਸ ਵੀ ਵੱਧਦਾ ਆ। ਪਹਿਲਾਂ ਤਾਂ ਉਹ ਘਰ ਦੇ ਵਿੱਚ ਸਿਰਫ ਬੱਚਿਆਂ ਤੱਕ ਜਾਂ ਆਪਣੇ ਪਰਿਵਾਰ ਤੱਕ ਸੀਮਿਤ ਰਹਿੰਦੀ, ਅੱਜ ਉਹ ਵੱਖ-ਵੱਖ ਤਰ੍ਹਾਂ ਦੀਆਂ ਸਟੇਜਾਂ 'ਤੇ ਜਾ ਕੇ ਖੁੱਲ੍ਹ ਕੇ ਆਪਣੇ ਲਈ ਬੋਲਦੀ ਆ। ਔਰ ਇਹ ਮਿਸ਼ਨ ਇੱਦਾਂ ਦਾ ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ ਜਿਹੜਾ ਕਿ ਤੁਹਾਨੂੰ ਤੁਹਾਡੇ ਨਾਂ ਤੋਂ ਪਹਿਚਾਣ ਦਿਵਾਉਂਦਾ ਹੈ। ਇਹਦੇ ਅੰਦਰ ਤੁਹਾਡੇ ਪਤੀ ਜਾਂ ਤੁਹਾਡੇ ਫਾਦਰ ਦਾ ਕੋਈ ਨਾਮ ਨਹੀਂ ਆਊਗਾ, ਇਹਨੂੰ ਤੁਹਾਡੇ ਨਾਮ ਨਾਲ ਹੀ ਜਾਣਿਆ ਜਾਊਗਾ। ਜੇ ਮੈਂ ਰਣਜੀਤ ਕੌਰ ਹਾਂ ਤਾਂ ਮੈਂ ਰਣਜੀਤ ਕੌਰ ਹੀ ਹਾਂ, ਮੇਰੇ ਪਿੱਛੇ ਹਸਬੈਂਡ ਜਾਂ ਮੇਰੇ ਫਾਦਰ ਨੇਮ ਦਾ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ ਰਹਿੰਦਾ। ਇਹ ਸਕੀਮ ਨੇ ਇੱਕ ਔਰਤ ਨੂੰ ਬਹੁਤ ਵਧੀਆ ਪਹਿਚਾਣ ਦਿੱਤੀ ਹੈ ਕਿ ਤੁਸੀਂ ਆਪਣੇ ਪੈਰਾਂ 'ਤੇ ਖੁਦ ਸਟੈਂਡ ਹੋਵੋ।
ਪਰ ਕੀ ਲੱਗਦਾ ਨਹੀਂ ਇਸ ਚੀਜ਼ ਨੂੰ ਲੈ ਕੇ, ਜਿੱਥੇ ਅਸੀਂ ਕਿਸੇ ਔਰਤ ਜੇਕਰ ਕੰਮ ਕਰਦੀ ਆ, ਮੰਨ ਲਓ ਕਿਸੇ ਦਫ਼ਤਰ 'ਚ ਕੰਮ ਕਰਦੀ ਆ, ਜਾਂ ਕਿ ਫਿਰ ਕਿਸੇ ਦੇ ਗੁਲਾਮ ਬਣ ਕੇ ਜਿੱਥੇ ਰਹਿਣਾ ਵਾ, ਇੱਥੇ ਖੁਦ ਦੇ ਮਾਲਕ ਆ, ਖੁਦ ਦੇ ਜਿਹੜਾ ਮਰਜ਼ੀ ਜਿਸ ਤਰ੍ਹਾਂ ਬੰਦਾ ਕੰਮ ਕਰੇ, ਜਿੰਨਾ ਹੀ ਮਿਹਨਤ ਕਰੂਗਾ ਉਸ ਮਿਹਨਤ ਦੇ ਹਿਸਾਬ ਨਾਲ ਜਿਹੜਾ ਕਿ ਉਹਨੂੰ ਪੈਸੇ ਮਿਲਦੇ ਨੇ?
ਨਹੀਂ, ਇਹ ਅਸੀਂ ਤਾਂ ਆਪਣੇ ਕੰਮ ਦੇ ਆਪ ਮਾਲਿਕ ਆ ਜੀ। ਸਾਨੂੰ ਇੱਦਾਂ ਹੁੰਦਾ ਵਾ ਕਿ ਅਸੀਂ ਭਾਵੇਂ ਦਸ ਰੁਪਏ ਕਮਾ ਲਈਏ, ਉਹ ਵੀ ਸਾਡੇ ਹਜ਼ਾਰਾਂ ਵਰਗੇ ਹੋ ਜਾਂਦੇ ਆ ਕਿ ਅਸੀਂ ਘਰ ਬੈਠੇ ਆਰਾਮ ਦੇ ਨਾਲ ਜਿਹੜਾ ਇਹ ਕਮਾਈ ਅਸੀਂ ਕਰ ਰਹੀਆਂ ਆ। ਜਿਸ ਤਰ੍ਹਾਂ ਕਿ ਮੇਰਾ ਕੰਮ ਹੁਣ ਸਿਰਫ ਇਹਨਾਂ ਨੂੰ ਸਟਾਲਾਂ ਨੂੰ ਵੇਖਣਾ ਜਾਂ ਮੈਂ ਆਨਲਾਈਨ ਜਿਹੜਾ ਕੰਮ ਅਸੀਂ ਆਪਣੀ ਵੈਬਸਾਈਟ ਇੱਕ ਬਣਾਈ ਹੋਈ ਆ, ਉਹ ਕੰਮ ਜਿਹੜਾ ਮੈਂ ਦੇਖਣਾ ਹੁੰਦਾ, ਬਾਕੀ ਸਾਡੀਆਂ ਬੀਬੀਆਂ ਜਿਹੜੀਆਂ ਸਾਰਾ ਕੰਮ ਉਹ ਰੈਡੀ ਕਰਨ ਦਾ ਕੰਮ ਜਿਹੜਾ ਉਹਨਾਂ ਦਾ ਹੁੰਦਾ ਆ ਜੀ।
ਮੈਨੂੰ ਦੱਸੋ ਵੀ ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਇਲਾਵਾ ਹੋਰ ਪੰਜਾਬ ਦੇ ਵੱਖ-ਵੱਖ ਸਟੇਟਾਂ ਦੀ ਗੱਲ ਕਰੀਏ ਜਾਂ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਵਿਦੇਸ਼ਾਂ 'ਚ, ਉੱਥੇ ਤੁਹਾਡਾ ਜਿਹੜਾ ਇਹ ਅਚਾਰ ਜਿਹੜਾ ਤੁਸੀਂ ਤਿਆਰ ਕਰਦੇ ਹੋ ਪੰਤਾਲੀ ਤਰ੍ਹਾਂ ਦਾ, ਇਹ ਵੀ ਅਚਾਰ ਉੱਥੇ ਜਾਂਦਾ ਜੀ?
ਹਾਂਜੀ ਸਰ, ਜਾਂਦਾ ਆ। ਮੈਂ ਨੋਇਡਾ ਅਜੇ ਜਸਟ ਚਾਰ ਪੰਜ ਦਿਨ ਪਹਿਲਾਂ ਹੀ ਇਹ ਲਾ ਕੇ ਆਈ ਹਾਂ ਸਰਸ ਮੇਲਾ, ਜਿਹਦੇ ਵਿੱਚ ਕਿ ਸਾਡੇ ਪ੍ਰੋਡਕਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ। ਅੱਛਾ ਰਿਸਪੌਂਸ ਰਿਹਾ ਉੱਥੇ ਵੀ, ਕਿਉਂਕਿ ਇੱਕ ਕਹਿੰਦੇ ਕਿ ਪੰਜਾਬ ਦਾ ਨਾਮ ਸੁਣਦਿਆਂ ਹੀ ਖਾਣ ਪੀਣ ਤੋਂ ਸ਼ੁਰੂਆਤ ਹੁੰਦੀ ਆ ਜੀ ਸਾਡੀ। ਪੰਜਾਬ ਦਾ ਨਾਮ ਸੁਣਦਿਆਂ ਹੀ ਲੋਕ ਜਿਹੜੇ ਆ ਉਹ ਖਿੱਚੇ ਆਉਂਦੇ ਆ ਕਿ ਨਹੀਂ, ਇਹਨਾਂ ਕੋਲ ਕੋਈ ਚੰਗੀ ਚੀਜ਼ ਹੋਊਗੀ, ਇਹ ਚੰਗੀ ਚੀਜ਼ ਲੈ ਕੇ ਆਏ ਆ।
ਤੇ ਮੈਨੂੰ ਇਸ ਤੋਂ ਵੀ ਮਸਾਲਿਆਂ ਦੀ ਗੱਲ ਕਰੀਏ, ਮਸਾਲੇ ਕਿੰਨੇ ਕੁ ਉਸ ਤਰ੍ਹਾਂ ਦੇ ਪਾਏ ਜਾਂਦੇ ਨੇ ਜਾਂ ਮਸਾਲੇ ਤੇਜ਼ ਹੁੰਦੇ ਨੇ ਜਿਹਨਾਂ ਵੀ ਬੱਚਾ ਵੀ ਜਾਂ ਜਿਹੜਾ ਬਜ਼ੁਰਗ ਤੱਕ ਜਿਹੜਾ ਉਹ ਇਸ ਚੀਜ਼ ਨੂੰ, ਮਸਾਲਿਆਂ ਨੂੰ, ਜਿਹੜਾ ਅਚਾਰਾਂ ਨੂੰ ਜਿਹੜਾ ਵਰਤੋਂ ਕਰ ਸਕਦਾ ਇਹ 'ਚ?
ਇਹ 'ਚ ਅਸੀਂ ਬਿਲਕੁਲ ਹੀ ਨੋਰਮਲ ਲਾਈਟ ਮਸਾਲੇ ਪਾਉਂਦੇ ਹਾਂ ਕਿ ਜਿਹੜਾ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਵੀ ਜਿਹੜਾ ਕਿ ਇਹਨੂੰ ਹਰ ਇੱਕ ਖਾ ਸਕੇ। ਇਹ ਨਹੀਂ ਕਿ ਜ਼ਿਆਦਾ ਮਿਰਚ ਮਸਾਲੇ ਆਪਾਂ ਤੇਜ਼ ਕਰਾਂਗੇ ਇਹਦੇ ਵਿੱਚ, ਬਿਲਕੁਲ ਲਾਈਟਲੀ ਅਸੀਂ ਜਿਹੜਾ ਇਹਨੂੰ ਤਿਆਰ ਕਰਦੇ ਹਾਂ।
ਅਸੀਂ ਦੇਖਿਆ ਸਾਡੇ ਪੁਰਾਣੇ ਬਜ਼ੁਰਗ, ਸਾਡੀਆਂ ਦਾਦੀਆਂ, ਸਾਡੀਆਂ ਮਾਤਾਵਾਂ ਜਾਂ ਸਾਡੇ ਕਹਿ ਲਓ ਬੜੇ ਭੂਆ ਮਾਸੀਆਂ, ਉਹ ਘਰਾਂ 'ਚ ਅੱਜ ਵੀ, ਜਿਵੇਂ ਕਿ ਪਿੰਡਾਂ ਦੀ ਗੱਲ ਕਰੀਏ, ਅੱਜ ਵੀ ਜਿਹੜਾ ਅਚਾਰ ਹੈ, ਚਾਹੇ ਅੰਬ ਦਾ ਅਚਾਰ ਹੈ, ਚਾਹੇ ਗਾਜਰਾਂ ਦਾ, ਚਾਹੇ ਵੱਖ ਵੱਖ ਚੀਜ਼ ਆ, ਅੱਜ ਵੀ ਜਿਹੜਾ ਅਚਾਰ ਪਾਇਆ ਜਾਂਦਾ, ਕਿਉਂਕਿ ਕਹਿੰਦੇ ਨੇ ਵੀ ਘਰ ਵਿੱਚ ਸਬਜ਼ੀ ਹੋਵੇ ਨਾ ਹੋਵੇ, ਘਰ 'ਚ ਅਚਾਰ ਹੋਣਾ ਬਹੁਤ ਜ਼ਰੂਰੀ ਆ। ਬੰਦਾ ਰੋਟੀ ਖਾ ਕੇ ਖਾ ਲੈਂਦਾ ਤੇ ਬੰਦੇ ਨੂੰ ਸਿਦਕ ਆ ਜਾਂਦਾ ਚੀਜ਼ ਨੂੰ ਲੈ ਕੇ।
ਬਿਲਕੁਲ ਸਹੀ ਆ ਜੀ, ਇਸ ਤਰ੍ਹਾਂ ਹੀ ਹੁਣ ਜਿੱਦਾਂ ਦਾ ਅੱਗੇ ਜ਼ਮਾਨਾ ਆਈ ਜਾਂਦਾ ਆ, ਇਹ ਇੱਕ ਅਸੀਂ ਵੀ ਸੋਚਦੇ ਹਾਂ ਕਿ ਸ਼ਾਇਦ ਸਾਡਾ ਬਿਜ਼ਨਸ ਨਾ ਹੁੰਦਾ ਤਾਂ ਅਸੀਂ ਕਰ ਹੀ ਨਹੀਂ ਸੀ ਪਾਉਣਾ। ਅੱਜ ਕੱਲ੍ਹ ਕੰਪਨੀਆਂ ਦੇ ਅਚਾਰ ਲੈ ਕੇ ਆਪਾਂ ਘਰਾਂ 'ਚ ਇਹ ਜ਼ਿਆਦਾਤਰ ਯੂਜ਼ ਕਰਦੇ ਹਾਂ ਕਿ ਟਾਈਮ ਹੀ ਨਹੀਂ ਹੈਗਾ। ਹਰ ਇੱਕ ਅੱਜ ਕੱਲ੍ਹ ਸਾਰੀ ਲੇਡੀਜ਼ ਵੀ ਅੱਜ ਕੱਲ੍ਹ ਸਾਰੀਆਂ ਘਰ ਤੋਂ ਬਾਹਰ ਨਿਕਲ ਕੇ ਕੰਮ ਕਰਦੀਆਂ। ਇਸ ਕਰਕੇ ਅਸੀਂ ਆਪਣੇ ਇਸੇ ਹੀ ਪੁਰਾਣੇ ਕਲਚਰ ਨੂੰ ਜਿਹੜਾ ਅੱਗੇ ਲੈ ਕੇ ਆਏ ਹਾਂ ਕਿ ਇੱਕ ਵਧੀਆ ਚੀਜ਼ ਅਤੇ ਸਾਫ਼ ਸੁਥਰੀ ਚੀਜ਼ ਜਿਹੜੀ ਆ ਉਹ ਸਾਰਿਆਂ ਨੂੰ ਦਿੱਤੀ ਜਾਵੇ।
ਠੀਕ ਹੈ ਜੀ। ਤੇ ਲਾਸਟ ਸਵਾਲ ਮੇਰਾ, ਸੁਨੇਹਾ ਕੀ ਦੇਣਾ ਚਾਹੋਗੇ? ਖੇਤੀ ਸਰਸ ਮੇਲੇ ਵਿੱਚ ਤੁਸੀਂ ਆਏ ਹੋ, amritsar ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਅੱਜ ਦੂਸਰਾ ਦਿਨ ਹੋ ਚੁੱਕਿਆ, ਤੇਈ ਨੂੰ ਸ਼ਾਇਦ ਲਾਸਟ ਦਿਨ ਹੋਊਗਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ amritsar ਵਾਸੀਆਂ ਨੂੰ?
ਸਰ, ਅਸੀਂ ਤਾਂ ਵੱਧ ਤੋਂ ਵੱਧ ਅਪੀਲ ਕਰਾਂਗੇ ਕਿ ਆ ਕੇ ਸਰਸ ਮੇਲਿਆਂ ਦੇ ਵਿੱਚ ਆਪਣੇ ਇਹ ਪਲੱਸ ਚਾਰ ਸੌ ਦੇ ਪਲੱਸ ਸਟਾਲ ਹੈ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦਾ ਸਮਾਨ ਲੇਡੀਜ਼ ਬਣਾ ਕੇ ਲੈ ਕੇ ਆਈਆਂ ਤੇ ਸਾਰੀਆਂ ਹੀ ਘਰੇਲੂ ਪੱਧਰ ਤੇ ਲੈ ਕੇ ਆਈਆਂ। ਆ ਕੇ ਪੰਜਾਬ ਦਾ ਨਾ ਖਰੀਦ ਕੇ ਬਾਹਰਲੀਆਂ ਸਟੇਟਾਂ ਦਾ ਖਰੀਦ ਕੇ ਜ਼ਿਆਦਾ ਉਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ ਉਹ ਕੀਤੀ ਜਾਵੇ। ਔਰ ਇੱਕ ਇਹ ਵਧੀਆ ਮੈਸੇਜ ਵੀ ਹੋਊਗਾ ਪੰਜਾਬ ਵਾਸਤੇ ਕਿ ਜਿਹੜੇ amritsar ਦੇ ਵਾਸੀ ਹੈਗੇ ਉਹ ਦਿਲਦਾਰ ਆ, ਹਰ ਇੱਕ ਦੀ ਚੀਜ਼ ਜਿਹੜੀ ਉਹ ਖਰੀਦਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭੈਣ ਰਣਜੀਤ ਨੇ ਬਹੁਤ ਸੋਹਣੀ ਗੱਲ ਕੀਤੀ ਹੈ ਤੇ ਬਹੁਤ ਸਾਫ਼ ਸੁਥਰੇ ਲਫ਼ਜ਼ਾਂ ਵਿੱਚ ਤੁਹਾਨੂੰ ਸਮਝਾਇਆ ਗਿਆ ਵਾ। ਖਾਸ ਕਰਕੇ ਅਚਾਰ ਦੀ ਗੱਲ ਕੀਤੀ ਹੈ, ਕਿਉਂਕਿ ਅਚਾਰ ਜਿਹੜਾ ਸਾਡੇ ਕਹਿ ਲਓ ਪੰਜਾਬੀਆਂ ਦੀ ਸ਼ੌਕੀਨ ਹੈ। ਜੇਕਰ ਘਰ ਵਿੱਚ ਭਾਵੇਂ ਜਿੰਨੀ ਮਰਜ਼ੀ ਸਬਜ਼ੀਆਂ ਬਣੀਆਂ ਹੋਣ, ਜਿੰਨੇ ਚਿਰ ਅਚਾਰ ਨਾ ਹੋਵੇ ਤੇ ਸਾਨੂੰ ਅਧੂਰਾ ਜਿਹੜਾ ਲੱਗਦਾ ਖਾ ਜਿਹੜਾ ਸਾਡਾ ਖਾਣਾ ਵਾ। ਇਸ ਕਰਕੇ ਭੈਣ ਨੇ ਤੁਸੀਂ ਦੇਖਿਆ ਪੰਤਾਲੀ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਸਟਾਲ ਵਿੱਚ ਰੱਖੇ ਗਏ ਨੇ ਜਿਹੜੇ ਅਚਾਰ ਨੇ, ਤੇ ਇਹਨਾਂ ਦੀ ਪਸੰਦ ਜਿਹੜੀ ਬਣੀ ਹੈ, ਖਾਸ ਕਰਕੇ amritsar ਦੇ ਲੋਕ, ਉਹਨਾਂ ਨੂੰ ਸੁਨੇਹਾ ਦਿੱਤਾ ਗਿਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਖੇਤੀ ਸਰਸ ਮੇਲਾ ਜਿਹੜਾ ਲੱਗ ਗਿਆ ਵਾ, ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਘਰੇਲੂ ਜਿਹੜਾ ਅਚਾਰ ਮਿਲੂਗਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਬਿਨਾਂ ਕਿਸੇ ਕੈਮੀਕਲ ਤੋਂ। ਤੇ ਗੱਲ ਕਰੀਏ ਮਸਾਲਿਆਂ ਦੀ, ਮਸਾਲੇ ਵੀ ਜਿਹੜੇ ਬਿਲਕੁਲ ਬਿਲਕੁਲ ਜਾਇਜ਼ ਪਾਏ ਗਏ ਨੇ, ਬਹੁਤਾ ਤਿੱਖਾ ਜਾਂ ਬਹੁਤਾ ਤੇਜ਼ ਨਹੀਂ ਪਾਇਆ ਗਿਆ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜੀ ਆ ਇਸ ਅਚਾਰ ਦੀ ਜਿਹੜੀ ਵਰਤੋਂ ਕਰ ਸਕਦਾ। ਜੇਕਰ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਵਾਸਤੇ ਖਾਸ ਕਰਕੇ ਮਿੱਠਾ ਜਿਹੜਾ ਅਚਾਰ ਲੈ ਕੇ ਆਏ ਨੇ, ਉਹ ਬੱਚੇ ਬਹੁਤ ਪਸੰਦ ਕਰਦੇ ਨੇ।
ਸਾਡੀ ਦਰਸ਼ਕਾਂ ਨੂੰ ਅਪੀਲ ਆ, ਖੇਤੀ ਸਰਸ ਮੇਲੇ ਵਿੱਚ ਜ਼ਰੂਰ ਆਓ ਤਾਂ ਜੋ ਕਿ ਇਸ ਅਚਾਰ ਦਾ ਤੁਹਾਨੂੰ ਜਿਹੜਾ ਲਾਭ ਮਿਲ ਸਕੇ। ਮੇਰੀ ਸਟਾਲ ਨੰਬਰ ਕਿੰਨਾ ਹੈ ਤੁਹਾਡਾ ਜਿਹੜਾ?
ਸਟਾਲ ਨੰਬਰ ਸਾਡਾ ਇੱਕ ਸੌ ਛਿਹੱਤਰ ਹੈ ਜੀ।
ਇੱਕ ਸੌ ਛਿਹੱਤਰ।
ਹਾਂਜੀ।
ਬਿਲਕੁਲ ਜੀ, ਇੱਕ ਸੌ ਛਿਹੱਤਰ ਨੰਬਰ ਸਟਾਲ ਆ। ਜੇਕਰ ਕਿਸੇ ਨੇ ਰਾਬਤਾ ਕਰਨਾ ਹੋਵੇ, ਇਸੇ ਇਸ ਸਟਾਲ ਤੇ ਆ ਕੇ ਰਾਬਤਾ ਕਰ ਸਕਦਾ ਤੇ ਤੁਹਾਨੂੰ ਇੱਥੇ ਹਰ ਇੱਕ ਤਰ੍ਹਾਂ ਦੇ ਜਿਹੜੇ ਸਟਾਲ ਦੇ ਉੱਤੇ ਤੁਹਾਨੂੰ ਅਚਾਰ ਖਾਣ ਨੂੰ ਮਿਲਣਗੇ, ਚਾਹੇ ਮਿੱਠੇ ਅਚਾਰ ਹੈ, ਚਾਹੇ ਦੂਸਰੇ ਅਚਾਰ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਸਰਸ ਮੇਲੇ ਵਿੱਚ ਜ਼ਰੂਰ ਵਿਜ਼ਿਟ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.